ਅੱਜ ਅਸੀਂ ਅਕਾਲ ਤਖਤ ਸਾਹਿਬ ਸੈਕਟਰੀਏਟ ਹਾਜ਼ਰ ਹੋਏ ਸੀਗੇ ਔਰ ਜਥੇਦਾਰ ਸਾਹਿਬ ਨੂੰ ਮਿਲੇ ਆ ਕੇ, ਔਰ ਜਥੇਦਾਰ ਸਾਹਿਬ ਨੇ ਉਹੀ ਗੱਲ ਜੋ ਪਹਿਲਾਂ ਸਾਨੂੰ ਕਹੀ ਸੀ, ਉਹਨਾਂ ਨੇ ਦੁਬਾਰਾ ਕਹੀ ਉਹੀ ਗੱਲ ਕਿ ਸਾਰੇ ਜਿਹੜੇ ਮੈਂਬਰ ਨੇ ਅੰਮ੍ਰਿਤਧਾਰੀ ਹੋਣੇ ਚਾਹੀਦੇ ਆ।
ਨਹੀਂ ਹੈ ਜਨਾਬ, ਇੱਕੋ ਮਿੰਟ ਜੀ, ਇੱਕ ਥੋੜਾ ਸੈਟਿੰਗ ਕਰ ਲਈਏ ਜੀ।
ਸੋ ਜਿੰਨੇ ਅਸੀਂ ਆਏ ਅੰਮ੍ਰਿਤਧਾਰੀ ਸੀਗੇ, ਔਰ ਉਹਨਾਂ ਨੇ ਵੀ ਗੱਲ ਕੀਤੀ ਕਿ ਜੇ ਕੋਈ ਅੰਮ੍ਰਿਤਧਾਰੀ ਕੁਛ ਨੇ ਕੋਈ ਅਵਗਿਆ ਕਿਸੇ ਕੋਲੋਂ ਹੋਈ ਹੈ ਤਾਂ ਭੁੱਲ ਬਖਸ਼ਾ ਲੇ ਆਪਣੀ, ਔਰ ਉਸ ਵਾਸਤੇ ਉਹਨਾਂ ਨੇ ਇਕਤਾਲੀ ਦਿਨ ਦਾ ਟਾਈਮ ਦਿੱਤਾ, ਜਿਹੜਾ ਕਿ ਮੈਂ ਕਿਹਾ ਪਹਿਲੀ ਸਪਟੈਂਬਰ ਬਣੇਗਾ। ਸੋ ਉਦੋਂ ਤੱਕ ਅਸੀਂ ਵੀ ਹੁਣ ਸਭ ਨੂੰ ਚਿੱਠੀ ਕਰ ਦਾਂਗੇ, ਮੈਂਬਰਸ ਨੂੰ ਟੈਲੀਫੋਨ ਵੀ ਕਰ ਦਾਂਗੇ। ਤੋ ਜਿੰਨੇ ਅਹ, ਦੂਜੀ ਇਹ ਵੀ ਗੱਲ ਹੈ ਕਿ ਜੇ ਕਿਸੇ ਨੇ ਭੁੱਲ ਬਖਸ਼ਾਉਣੀ ਹੈ ਆਪਣੀ ਔਰ ਦੁਬਾਰਾ ਅੰਮ੍ਰਿਤਪਾਨ ਕਰਨਾ ਹੈ, ਤਾਂ ਅਸੀਂ ਜਥੇਦਾਰ ਸਾਹਿਬ ਨੇ ਆਪ ਵੀ ਸੁਜੈਸਟ ਕੀਤਾ, ਅਸੀਂ ਵੀ ਬੇਨਤੀ ਕੀਤੀ ਕਿ ਚਾਹੇ ਸਾਡੇ ਗੁਰਦੁਆਰਾ ਸਾਹਿਬ ਉੱਥੇ chief khalsa diwan ਦੇ ਆ ਕੇ ਉੱਥੇ ਪੰਜ ਪਿਆਰਾ ਸਾਹਿਬ ਆ ਕੇ ਸਾਨੂੰ
ਅੱਜ ਮੁੱਖ ਮੰਤਰੀ ਸਾਹਿਬ ਵੀ ਪਹੁੰਚ ਰਹੇ ਆ, ਜਿਹੜਾ ਪਿਛਲੇ ਲੰਮੇ ਸਮੇਂ ਤੋਂ ਧਮਕੀਆਂ ਦਾ ਦੌਰ ਜਾਰੀ ਹੈ, ਤੁਸੀਂ ਵੀ ਇੱਕ ਵਾਰੀ ਆ ਚੁੱਕੇ ਹੋ, ਉਹਦੇ ਬਾਰੇ ਵੀ ਥੋੜਾ ਦੱਸ ਦਿਓ।
ਕਰ ਜਾਣਗੇ। ਹਾਂ, ਦੇਖੋ, ਮੇਰੇ ਖਿਆਲ ਤੇ ਇਹ ਹੈ ਕਿ ਸਾਨੂੰ ਡਰਨਾ ਨਹੀਂ ਚਾਹੀਦਾ। ਸੋਸ਼ਲ ਮੀਡੀਆ ਤੋਂ ਸਾਨੂੰ ਡਰਨਾ ਨਹੀਂ ਚਾਹੀਦਾ। ਸੋਸ਼ਲ ਮੀਡੀਆ ਨੇ ਸਾਨੂੰ ਦੇਖੋ ਸਹਿਮ ਗਏ ਆ, ਡਰ ਗਏ ਆ ਲੋਕ ਸਾਰੇ, ਤੇ ਨਹੀਂ ਡਰਨਾ ਚਾਹੀਦਾ। ਇਸ ਤਰ੍ਹਾਂ ਦੀ ਕੋਈ ਵੀ ਕੋਈ ਵੀ ਬੰਦਾ ਇਸ ਤਰ੍ਹਾਂ ਧਮਕੀ ਦੇ ਦੇਗਾ, ਤੇ ਬੜੀ ਬੜੀ ਧਮਕੀਆਂ ਅਹ, ਸਹੀਆਂ ਨੇ। ਆਹ ਸਾਹਮਣੇ ਵੇਖੋ, ਬਾਬਾ ਗੁਰਬਖਸ਼ ਸਿੰਘ ਜੀ ਦੀ ਸਾਹਮਣੇ ਯਾਦ ਹੈ ਸਾਡੇ ਵਾਸਤੇ ਕੀ ਸਿੱਖਾਂ ਨੇ ਖੜ ਕੇ ਤੇ ਅਹਿਮਦ ਸ਼ਾਹ ਅਬਦਾਲੀ ਦਾ ਸਾਹਮਣਾ ਕੀਤਾ ਸੀ। ਸੋ ਇਹ ਉਹ ਸਥਾਨ ਹੈ ਜਿੱਥੇ ਅਹ, ਜਿਨ੍ਹਾਂ ਨੇ ਸਾਨੂੰ ਹਿੰਮਤ ਦਿੱਤੀ ਹੈ, ਜਿਹਨਾਂ ਸਾਨੂੰ ਹੌਸਲਾ ਦਿੱਤਾ ਹੈ। ਔਰ ਕੱਲ ਮੈਂ ਆਪਣੇ ਪਿਤਾ ਜੀ ਕੋਲ ਬੈਠਾ ਸੀ, ਕਹਿੰਦੇ ਜਦੋਂ ਸਿੱਖ ਜਦੋਂ ਲੁਕਦੇ ਫਿਰਦੇ ਸੀ, ਜਦੋਂ ਇਹਨਾਂ ਕੋਲ ਖਾਣ ਨੂੰ ਨਹੀਂ ਸੀ ਹੁੰਦਾ, ਜਦੋਂ ਸਿਰਾਂ ਤੇ ਮੁੱਲ ਹੁੰਦੇ ਸੀ, ਉਦੋਂ ਇਹ ਵੱਧਦੇ ਸੀਗੇ। ਸੋ ਕੁਦਰਤੀ ਗੱਲ ਹੈ, ਜਦੋਂ ਵਿਪਰੀਤ ਸਥਿਤੀ ਹੁੰਦੀ ਉਦੋਂ ਸਿੱਖੀ ਜਿਹੜੀ ਹੈ ਵੱਧਦੀ ਫੁੱਲਦੀ। ਪਰ ਮੈਂ ਆਸ ਕਰਦਾ ਕਿ ਇਸ ਤਰ੍ਹਾਂ ਹੀ ਚੜ੍ਹਦੀ ਕਲਾ 'ਚ।
ਤੇ ਸੀਐਮ ਸਾਹਿਬ ਸੀਐਮ ਸਾਹਿਬ ਉਚੇਚੇ ਤੌਰ ਤੇ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲੈਣ ਦੇ ਲਈ ਆ ਰਹੇ ਨੇ।
ਮੇਰੇ ਖਿਆਲ ਜੀ ਮੱਥਾ ਟੇਕਣ ਆ ਰਹੇ ਹੈ ਔਰ ਅ, ਸੁਰੱਖਿਆ ਪ੍ਰਬੰਧਾਂ ਦਾ ਵੀ ਉਹ ਡੈਫੀਨਿਟਲੀ ਜਾਇਜ਼ਾ ਲੈਣਗੇ, ਔਰ ਅੱਜ ਆ ਰਹੇ ਬਾਰਾਂ ਇੱਕ ਵਜੇ ਮੇਰੇ ਖਿਆਲ ਆ ਰਹੇ ਨੇ।
ਸਰ, ਲਾਈਫ ਤੋਂ ਆਏ ਥੋੜੀ ਅੱਜ ਦੀ ਮੀਟਿੰਗ ਬਾਰੇ ਦੁਬਾਰਾ ਦੱਸ ਦਿਓ ਜੀ ਪਲੀਜ਼।
ਅੱਜ ਜਿਹੜਾ ਤੁਹਾਡੇ ਵੱਲੋਂ ਪੱਗ ਰੱਖਿਆ ਗਿਆ, ਉਹ ਲਿਖਤੀ ਰੂਪ ਦੇ ਵਿੱਚ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਜਥੇਦਾਰ ਸਾਹਿਬ ਦੇ ਹੁਕਮ ਦੇ ਅਨੁਸਾਰ ਅਸੀਂ ਆਏ ਸੀਗੇ ਅਕਾਲ ਤਖਤ ਸਾਹਿਬ ਦੇ ਸੈਕਟਰੀਏਟ, ਔਰ ਉਹਨਾਂ ਉਹੀ ਦੁਬਾਰਾ ਗੱਲ ਦੁਹਰਾਈ ਹੈ ਆਪਣੀ ਕਿ ਜਿਹੜੇ ਮੈਂਬਰ ਨੇ, ਕਿਉਂਕਿ ਅੰਮ੍ਰਿਤਧਾਰੀ ਹੋਣਾ ਲਾਜ਼ਮੀ ਹੈ, ਸਾਡੇ ਕਨਸਟੀਟਿਊਸ਼ਨ ਲਿਖਿਆ ਹੋਇਆ ਹੈ, ਤੇ ਕਹਿੰਦੇ ਜਿੰਨਾ ਕੋਲੋਂ ਅਵਗਿਆ ਹੋ ਗਈ ਹੈ ਉਹ ਆਪਣੀ ਸ਼ੁੱਧੀਕਰਨ ਕਰਾ ਲੈਣ ਦੁਬਾਰਾ। ਸੋ ਉਹੀ ਅਸੀਂ ਮੈਂਬਰਸ ਨੂੰ ਜਾ ਕੇ ਇਹ ਗੱਲ ਕਨਵੇ ਕਰਾਂਗੇ ਤੇ ਜੇ ਕੋਈ
ਸਰ, ਕੋਈ ਲਿਸਟ ਵੀ ਸਾਂਝੀ ਕੀਤੀ ਗਈ ਕਿ ਕਿੰਨੇ ਅ, ਅੰਮ੍ਰਿਤਧਾਰੀ ਨੇ, ਕਿੰਨੇ?
ਇਸ ਤਰ੍ਹਾਂ ਕਿ ਅ, ਸਾਡੇ ਵੱਲੋਂ ਤਾਂ ਸਾਰੇ ਅੰਮ੍ਰਿਤਧਾਰੀ ਨੇ, ਕਿਉਂਕਿ ਸਭ ਨੇ ਸਾਨੂੰ ਪੂਰਾ ਪੂਰਾ ਫਾਰਮ ਹੁੰਦਾ ਉਹ ਭਰਿਆ ਹੋਇਆ ਜਿਹਦੇ 'ਚ ਲਿਖਿਆ ਕਿ ਮੈਂ ਅੰਮ੍ਰਿਤਧਾਰੀ ਹਾਂ। ਪਰ ਜ਼ਿੰਦਗੀ 'ਚ ਚੱਲਦਿਆਂ ਫਿਰਦਿਆਂ ਕੋਈ ਕਈ ਗਲਤੀਆਂ ਜ਼ਿੰਦਗੀ 'ਚ ਹੋ ਜਾਂਦੀਆਂ ਨੇ। ਸੋ ਨਵੇਂ ਸਿਰਿਓਂ ਸਾਡੀ ਵੀ ਉਹਨਾਂ ਨੂੰ ਇਹੀ ਬੇਨਤੀ ਰਹੇਗੀ, ਜਥੇਦਾਰ ਸਾਹਿਬ ਦਾ ਵੀ ਆਦੇਸ਼ ਹੈ ਕਿ ਉਹ ਆਪਣੀ ਸ਼ੁੱਧੀਕਰਨ ਦੁਬਾਰਾ ਕਰਾ ਲੈਣ।
ਕੋਈ ਸਮਾਂ ਸਾਰਣੀ ਵੀ ਤੈਅ ਕੀਤੀ ਗਈ ਹੈ
ਕਿੰਨੇ ਮੈਂਬਰ ਅੱਜ?
ਅ, ਇੱਕੀ ਅ, ਇਕਤਾਲੀ ਦਿਨ ਦਾ ਟਾਈਮ ਦਿੱਤਾ ਹੈ, ਜਿਹੜਾ ਕਿ ਮੈਂ ਕਿਹਾ ਪਹਿਲੀ ਸਪ- ਪਹਿਲੀ ਸਪਟੈਂਬਰ ਬਣਦਾ ਹੈ।
ਜੀ? ਪਹਿਲੀ ਸਤੰਬਰ ਤੱਕ ਸਾਰੇ ਤੁਸੀਂ ਮਤਲਬ ਇੱਕ ਵਾਰੀ ਫੇਰ ਕਾਲ ਦਿਓਗੇ ਸਾਰਿਆਂ ਨੂੰ?
ਅਸੀਂ ਸਭ ਨੂੰ ਕਨਵੇ ਅਸੀਂ ਸਭ ਨੂੰ ਕਨਵੇ ਕਰਾਂਗੇ ਔਰ ਸਭ ਨੂੰ ਸਮਝਾਵਾਂਗੇ ਗੱਲ, ਤੇ ਮੇਰੇ ਖਿਆਲ ਸਭ ਠੀਕ ਹੋ ਜਾਏਗਾ, ਕੋਈ ਦਿੱਕਤ ਨਹੀਂ।
ਅੱਜ ਕਿੰਨੇ ਮੈਂਬਰ ਤੁਹਾਡੇ ਆਏ?
ਅੱਜ ਅਸੀਂ ਸੀਗੇ ਐਗਜ਼ੈਕਟਿਵ ਦੇ ਵੀਹ ਮੈਂਬਰ ਸੀਗੇ ਸ਼ਾਇਦ, ਵੈਸੇ ਅਸੀਂ ਪੱਚੀ ਕੁ ਮੈਂਬਰ ਸੀਗੇ।
ਬਾਕੀ ਸਮੂਹ ਮੈਂਬਰਾਂ ਨੂੰ ਅ, ਤਲਬ ਕੀਤਾ ਹੈ ਪੱਖ ਰੱਖਣ ਵਾਸਤੇ ਜਾਂ ਅ, ਕੁਝ ਕੁ ਮੈਂਬਰਾਂ ਨੂੰ?
ਨਹੀਂ, ਉਹਨਾਂ ਨੇ ਐਗਜ਼ੈਕਟਿਵ ਦੇ ਸਿਰਫ ਮੈਂਬਰ ਸੱਦੇ ਸੀਗੇ, ਸੋ ਅਸੀਂ ਵੀਹ ਮੈਂਬਰ ਆਏ ਸੀ।
ਸਾਰੇ ਐਗਜ਼ੈਕਟਿਵ ਨਹੀਂ ਆਏ?
ਅਮ ਸਾਰੇ ਆ ਕੇ ਨੀਅਰਲੀ ਕੋਈ ਚੰਡੀਗੜ੍ਹ ਦੇ ਸੀ, ਕੋਈ ਲੁਧਿਆਣੇ ਦੇ ਸੀਗੇ, ਕੋਈ ਸ਼ਾਇਦ ਦਿੱਲੀ ਦਾ ਇੱਕ ਅੱਧਾ ਕੋਈ।
ਤੁਸੀਂ ਅੱਜ ਭਰੋਸਾ ਦਵਾਇਆ ਕਿ ਸਾਰੀ ਮਤਲਬ ਚੀਫ ਖਾਲਸਾ ਦੀਵਾਨ ਦੇ
ਜੀ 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 ਬਿਲਕੁਲ ਭਰੋਸੇ ਵਾਲੀ ਗੱਲ ਨਹੀਂ ਹੈ ਤੇ ਕਰਨਾ ਹੈ ਤੇ ਸਾਡੇ ਸਾਡਾ ਫਰਜ਼ ਹੈ ਸਾਡਾ ਅਸੀਂ, ਕਿਉਂਕਿ ਸਾਡੀ ਕਨਸਟੀਟਿਊਸ਼ਨ ਕਹਿੰਦੀ ਕਿ ਸਾਰੇ ਅੰਮ੍ਰਿਤਧਾਰੀ ਹੋਣੇ ਚਾਹੀਦੇ ਆ। ਔਰ ਜੇ ਜ਼ਿੰਦਗੀ ਦੇ ਚੱਲਦੇ ਆ ਕਿਸੇ ਨੇ ਕੋਈ, ਜਿਵੇਂ ਦਾੜੀ ਦੀ ਗੱਲ ਕਰ ਰਹੇ ਸੀਗੇ ਕਿ ਵਾਲ ਰੰਗੇ ਹੋਣ ਜਾਂ ਕਰਲ ਕੀਤੇ ਹੋਣ ਤੇ ਉਹਨੂੰ ਵੀ ਅਵਗਿਆ ਮੰਨਿਆ ਜਾਂਦਾ। ਸੋ ਉਹ ਵੀ ਠੀਕ ਕਰਕੇ ਤੇ ਪਬਲਿਕ। ਬੜਾ ਸਿੰਪਲ ਗੱਲ ਕੀਤੀ ਹੈ, ਕਹਿੰਦੇ ਮੇਰੇ ਜੀਵਨ ਨਾਲ ਬਿਲਕੁਲ ਗੱਲ ਠੀਕ ਕੀਤੀ ਕਿ ਖੁੱਲੀ ਕਿਤਾਬ ਹੈ। ਜਿਵੇਂ ਕਿ ਅਸੀਂ ਜਥੇਦਾਰ ਸਾਹਿਬ ਨੂੰ ਇੱਕ ਵਾਰੀ ਉੱਥੇ ਅਨੰਦਪੁਰ ਸਾਹਿਬ ਵੀ ਮਿਲਣ ਗਏ ਸੀਗੇ, ਉਹ ਵੀ ਇਸ ਤਰ੍ਹਾਂ ਦਫ਼ਤਰ 'ਚ ਬਹਿ ਕੇ ਮੀਟਿੰਗ ਹੋਈ ਸੀ। ਲੁੱਕ ਕੇ ਸਾਡੇ ਕੋਲ ਮੀਟਿੰਗ ਨਹੀਂ ਉਹਨਾਂ ਨਾਲ ਹੋਈ। ਉਹਨਾਂ ਅੱਜ ਵੀ ਗੱਲਾਂ ਖੁੱਲੇ ਰੂਪ 'ਚ ਕੀਤੀਆਂ ਨੇ, ਬਿਲਕੁਲ ਸਾਹਮਣੇ ਕੀਤੀਆਂ ਨੇ।
ਮਤਲਬ ਅੱਜ ਜਿਹੜੀ ਆਪਾਂ ਇਹ ਕਹਿ ਸਕਦੇ ਸੁਖਾਵੇਂ ਮਾਹੌਲ ਚ ਗੱਲਬਾਤ ਹੋਈ।
ਉਹ ਉਹਨਾਂ ਦਾ ਉਹ ਮਾਹੌਲ ਹਮੇਸ਼ਾ ਸਿੰਪਲ ਰੱਖਦੇ ਨੇ, ਸਿੰਪਲ ਮਾਹੌਲ ਰੱਖਦੇ ਆ, ਕਿਉਂਕਿ ਉਹ ਕਹਿੰਦੇ ਕਿ ਤੁਸੀਂ ਸਾਰੇ, ਅਸੀਂ ਤੁਹਾਡਾ ਹਿੱਸਾ, ਤੁਸੀਂ ਸਾਡਾ ਹਿੱਸਾ ਹੋ, ਅਸੀਂ ਦੂਰ ਥੋੜ੍ਹੀ ਕਿਸ ਨੂੰ ਕਰਨਾ। ਸੋ ਜਥੇਦਾਰ ਸਾਹਿਬ ਸਾਡੇ ਨੇ, ਸਾਡੀ ਕੌਮ ਦੇ ਨੇ, ਸਾਡੇ ਵੀ ਜਥੇਦਾਰ ਨੇ। ਸੋ ਉਹ ਦੂਰੀਆਂ ਜਿਹੜੀਆਂ ਦੂਰੀਆਂ ਨਹੀਂ ਹੋਣੀ ਚਾਹੀਦੀਆਂ। ਬੜੀ ਸੋਹਣੀ ਉਹਨਾਂ ਨੇ ਸਾਨੂੰ ਗੱਲ ਸਮਝਾਈ ਹੈ। ਹੁਣ ਤਾਂ ਬੰਦਾ ਕਈ ਹੈਜ਼ੀਟੇਟ ਕਰਦਾ ਵੀ ਜਥੇਦਾਰ ਸਾਹਿਬ ਨੇ ਸਾਨੂੰ ਮਿਲੀਏ ਨਾ ਮਿਲੀਏ, ਉਹ ਕਹਿੰਦੇ ਮੈਂ ਤੁਹਾਡਾ ਵੀ ਜਥੇਦਾਰ ਔਰ ਜਦੋਂ ਤੁਸੀਂ ਮਰਜ਼ੀ ਮੈਨੂੰ ਆਓ ਜਾਓ। ਬੜੇ ਸੋਹਣੇ ਮਾਹੌਲ 'ਚ ਗੱਲਾਂ ਹੋਈਆਂ।